ਬੰਦਾ ਹੀ ਮਰ ਗਿਆ। ਕਈ ਨਾ ਗੁੰਦਾਬਾਜ਼ੀ ਹੁੰਦੀ ਆ ਭੈਣ।
ਸਰ, ਦੱਸੋ ਜਿਹੜਾ ਰਾਤੀ ਮਰਡਰ ਹੋਇਆ, ਕੀ ਨਾਮ
ਇਹ ਰਾਤੀ 11 11:30 ਵਜੇ ਪੁਰਾਣੇ ਬੱਸ ਸਟੈਂਡ ਬੱਤੀ ਵਾਲੇ ਚੌਂਕ ਕੋਲੇ ਦੋ ਮੁੰਡਿਆਂ ਦੇ ਆਪਸ 'ਚ ਗਰੁੱਪ ਨੇ, ਇੱਕ ਇੱਕ ਪਾਸੇ ਚਾਰ ਲੜਕੇ ਸੀ, ਦੂਜੇ ਪਾਸੇ ਪੰਜ ਛੇ ਲੜਕੇ ਸੀ, ਆਪਸ 'ਚ ਮੋਬਾਈਲ ਦੇ ਝਗੜੇ ਮਗਰ ਲੜ ਪਏ। ਮਾਮੂਲੀ ਇਹਨਾਂ ਦਾ ਝਗੜਾ ਸੀ ਜਿਹਦੇ 'ਚ ਇੱਕ ਦੂਜੇ ਦੇ ਇਹਨਾਂ ਨੇ ਚਾਕੂ ਜਾਂ ਛੁਰੇ ਮਾਰੇ ਨੇ, ਜਿਸ 'ਚ ਦੋ ਲੜਕੇ ਇੰਜਰਡ ਹੋਏ ਨੇ, ਇੱਕ ਲੜਕੇ ਦੀ ਡੈਥ ਹੋ ਗਈ ਹੈ। ਜਿਹੜਾ ਲੜਕੇ ਦੀ ਡੈਥ ਹੋਈ ਹੈ ਉਹ ਵਿਕਾਸ ਨਗਰ ਦਾ ਰਹਿਣ ਵਾਲਾ ਹਰਜਿੰਦਰ ਸਿੰਘ ਨਾਮ ਹੈ ਉਸ ਦਾ ਔਲਖ, ਤੇ ਜਿਸ ਸਬੰਧ 'ਚ ਮੁਕੱਦਮਾ ਦਰਜ ਕਰਕੇ ਕੁਝ ਲੜਕੇ ਰਾਉਂਡ ਅਪ ਕੀਤੇ ਗਏ ਨੇ ਤੇ ਜਲਦੀ ਸਾਰੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਕਾਰਨ ਕੀ ਸੀ ਮੇਨ ਮੋਬਾਈਲ ਦਾ? ਮਤਲਬ ਕਿ 11:30 ਵਜੇ ਬਾਹਰ ਰਹਿਣਾ ਜਾਂ ਕੋਈ ਪਾਰਟੀ ਪੁਲਟੀ ਸੀ ਜਾਂ ਕਿਵੇਂ?
ਉਹ ਤਫਤੀਸ਼ ਦਾ ਵਿਸ਼ਾ ਹੈ। ਮੋਬਾਈਲ ਦੇ ਝਗੜੇ ਮਗਰ ਆਪਸ 'ਚ ਹੀ ਦੋਸਤ ਨੇ, ਉਸੇ ਕਰਕੇ ਹੀ ਲੜ ਪਏ ਇਹ ਆਪਸ 'ਚ। ਹਾਲ ਤੱਕ ਇਹ ਅੱਗੇ ਤਫਤੀਸ਼ 'ਚ ਜਦੋਂ ਸਾਰੇ ਵਿਅਕਤੀ ਰਾਉਂਡ ਅਪ ਹੋ ਜਾਣਗੇ, ਸਾਰੇ ਵਿਅਕਤੀ ਗ੍ਰਿਫਤਾਰ ਹੋ ਜਾਣਗੇ, ਉਦੋਂ ਕਲੀਅਰ ਹੋਊਗਾ।
ਨਸ਼ਾ ਨੁਸ਼ਾ ਵੀ ਕੀਤਾ ਜਾਂ ਕੁਛ?
ਹੁਣ ਦੱਸਿਆ ਜਾ ਰਿਹਾ ਕੋਈ ਵਿੱਚ ਮੁਲਾਜ਼ਮ ਦਾ ਮੁੰਡਾ ਵੀ ਸੀ ਕੋਈ?
ਹਾਂਜੀ, ਇਹ ਜਿਹੜਾ ਮੁੰਡਾ ਹੈ ਰਿਟਾਇਰਡ ਏਐਸਆਈ ਦਾ ਮੁੰਡਾ ਹੈ ਜਿਹਦੀ ਡੈਥ ਹੋਈ ਹੈ।
ਫਿਲਹਾਲ ਕੋਈ ਗ੍ਰਿਫਤਾਰੀ ਹੋਈ ਹੈ ਜੀ ਇਸ ਨੂੰ ਲੈ ਕੇ?
ਲੜਕੇ ਰਾਉਂਡ ਅਪ ਕੀਤੇ ਨੇ ਤੇ ਲੜਕੇ ਕੀਤੇ ਨੇ।
ਕਿੰਨੀ ਕਿੰਨੀ ਉਮਰ ਹੈ? ਕਿੰਨੀ ਕਿੰਨੀ ਉਮਰ ਹੈ ਜਿਹੜੇ ਇਹ ਮੁੰਡੇ ਨੇ ਸਾਰੇ?
ਮੁੰਡੇ ਛੋਟੀ ਉਮਰ ਦੇ ਹੀ ਮੁੰਡੇ ਨੇ, 22 ਤੋਂ 25 26 ਸਾਲ ਦੇ ਮੁੰਡੇ ਨੇ।